ਵਾਰਡ ਨੰ: 85 ਹੀਰਾ ਸਿੰਘ ਦੇ ਗ੍ਰਹਿ ਵਿਖੇ ਆ ਰਹੀਆਂ ਚੋਣਾਂ ਦੇ ਪ੍ਰਚਾਰ ਦੌਰਾਨ ਰਵਾਇਤੀ ਪਾਰਟੀਆਂ ਕਾਂਗਰਸ, ਆਮ ਆਦਮੀ ਪਾਰਟੀ ਤੋਂ ਤੰਗ ਆਏ ਲੋਕਾਂ ਨੇ ਸਮਰਥਨ ਦਿੱਤਾ। ਕਾਂਗਰਸ ਪਾਰਟੀ ਦੇ ਦਾਅਵੇਦਾਰ ਬੀਬੀ ਗੁਰਮੀਤ ਕੌਰ ਜੀ ਨੇ ਸਾਥ ਦੇਣ ਦਾ ਯਕੀਨ ਦਿਵਾਇਆ। ਇਸ ਮੌਕੇ ਸਰਪੰਚ ਸੁਖਦੇਵ ਸਿੰਘ ਜੀ, ਹੀਰਾ ਸਿੰਘ ਜੀ, ਕੁਲਵੰਤ ਸਿੰਘ ਜੀ, ਰਾਜਕੁਮਾਰ ਜੀ, ਬੁੱਧ ਸਿੰਘ ਜੀ, ਕਸ਼ਮੀਰ ਸਿੰਘ ਜੀ, ਲਖਬੀਰ ਸਿੰਘ ਜੀ, ਸੇਵਾ ਸਿੰਘ ਜੀ, ਮਨਪ੍ਰੀਤ ਸਿੰਘ ਬੰਸਾ ਜੀ, ਰਾਹੁਲ ਮਾਹਲ ਜੀ, ਸੰਦੀਪ ਜੀ, ਗੱਬਰ ਜੀ, ਵਿਸ਼ਾਲ ਜੀ, ਮੰਗਾ ਜੀ, ਕਰਨ ਜੀ, ਪ੍ਰਭ ਜੀ, ਪਵਨ ਜੀ, ਰੌਸ਼ਨ ਜੀ ਅਤੇ ਹੋਰ ਅਜੀਜ਼ ਸਾਥੀ ਮੌਜੂਦ ਸਨ। ਸਭ ਵੱਲੋਂ ਬਖਸ਼ੇ ਪਿਆਰ ਲਈ ਸਦਾ ਰਿਣੀ ਹਾਂ ਅਤੇ ਆਪਣੀ ਵਾਰਡ ਨੂੰ ਸ਼ਹਿਰ ਦੀ ਸਭ ਤੋਂ ਖੁਸ਼ਹਾਲ ਵਾਰਡ ਬਣਾਵਾਂਗੇ।
ਅਸੀਂ ਆਪਣੇ ਮੁਹੱਲੇ ਦੇ ਨਾਲ, ਕਿਉਂਕਿ ਸਾਡੇ ਮੁਹੱਲੇ ਨੇ ਪਹਿਲੇ ਕਿਹਾ ਸੀ ਕਿ ਅੱਜ ਤੁਹਾਨੂੰ ਟਿਕਟ ਮਿਲੇਗੀ ਆਮ ਆਦਮੀ ਪਾਰਟੀ ਵੱਲੋਂ, ਤੇ ਅਸੀਂ ਤੁਹਾਡੇ ਸਾਰੇ ਨਾਲ ਆ। ਪਿੰਡ ਵਾਸੀਆਂ ਨੇ ਸਾਨੂੰ ਬੜਾ ਸਾਥ ਦਿੱਤਾ ਸੀ ਕਿ ਜਿਹੜੀ ਸਾਡੀ ਇਹ ਸੀਟ ਸੀ ਨਾ ਰਿਜ਼ਰਵ, ਉਹਨੂੰ ਜਨਰਲ ਕੀਤੀ ਗਈ। ਸਾਨੂੰ ਇਹ ਚੀਜ਼ ਦਾ ਬੜਾ ਦੁੱਖ ਹੋਇਆ ਕਿ ਪਾਰਟੀ ਨਾਲ 2.5 ਸਾਲ ਹੋ ਗਏ ਅਸੀਂ ਪਾਰਟੀ ਨਾਲ ਮਿਹਨਤ ਕਰਦੇ ਨੂੰ, ਪਰ ਪਾਰਟੀ ਨੇ ਇੱਕਦਮ ਰਿਜ਼ਰਵ ਸੀਟ ਨੂੰ ਜਨਰਲ ਦੇ ਵਿੱਚ ਪਾ ਕੇ ਤੇ ਸਾਡਾ ਜਿਹੜਾ ਮਾਣ ਹੈਗਾ ਸਾਰਿਆਂ ਦਾ ਤੋੜਤਾ ਵਾ। ਹੁਣ ਅਸੀਂ ਸਾਰੇ ਭਾਈਚਾਰਾ ਇਕੱਠਾ ਹੋ ਕੇ ਕਮਲ ਬੋਰੀ ਜੀ ਨਾਲ ਖਲੋਤੇ ਹੈਗੇ ਆ। ਅਸੀਂ ਉਹਦੀ ਜਿੰਨੀ ਭਾਈਚਾਰੇ ਦੀ ਟਿਕਟ ਵੋਟ ਹੈਗੀ ਆ, ਉਹ ਭਾਈਚਾਰੇ ਨੇ ਇੱਕੋ ਗੱਲ ਕੀਤੀ ਆ ਕਿ ਆਪਾਂ ਕਮਲ ਬੋਰੀ ਨੂੰ ਵੋਟ ਪਾਉਣੀ ਆ ਤੇ ਆਪਣੇ ਭਰਾ ਨੂੰ ਪਾਉਣੀ ਆ।
ਪਰ ਗੱਲ ਕਰੀਏ ਭਾਜੀ, ਹਮੇਸ਼ਾ ਆਮ ਆਦਮੀ ਪਾਰਟੀ ਸੱਤਾ ਵਿੱਚ ਆਈ ਸੀ ਆਮ ਲੋਕਾਂ ਦੀ ਸਰਕਾਰ ਕਹਿ ਕੇ। ਹੁਣ ਆਮ ਲੋਕਾਂ ਨੇ, ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਆਮ ਲੋਕ ਨੇ, ਤੁਹਾਨੂੰ ਟਿਕਟਾਂ ਦੇਣ ਤੋਂ ਕਿਉਂ ਇਨਕਾਰ ਕਰਤਾ?
ਉਹ ਲੀਡਰਾਂ ਦਾ ਕੰਮ ਆ, ਐਸਸੀ ਇੰਨੇ ਜੋਗੇ ਹੈਗੇ ਨਹੀਂ ਆ, ਕਿਉਂਕਿ ਆਪਾਂ ਰਿਜ਼ਰਵ ਲੋਕ ਆ ਹਨਾ, ਸਾਡੀ ਰਿਜ਼ਰਵ ਸੀਟ ਆ, ਐਸਸੀ ਭਾਈਚਾਰਾ ਵਾ, ਉਹਨਾਂ ਦਾ ਅੱਗੇ ਜਨਰਲ ਜਿਹੜੀ ਸੀਟਾਂ ਹੁੰਦੀਆਂ ਵਾ, ਉਹਨਾਂ ਦਿੱਤੀਆਂ ਜਾਂਦੀਆਂ ਵਾ, ਜਿਹੜੀਆਂ ਸੀਟਾਂ ਰਿਜ਼ਰਵ ਹੁੰਦੀਆਂ ਵਾ, ਉਹ ਕੱਟੀਆਂ ਜਾਂਦੀਆਂ।
ਪਰ ਗੱਲ ਐਸਸੀ ਭਾਈਚਾਰੇ ਤੁਸੀਂ ਗੱਲ ਕੀਤੀ ਆ, ਐਸਸੀ ਭਾਈਚਾਰੇ ਕਰਕੇ ਹੀ ਜਿਹੜੀਆਂ ਲੀਡਰ ਸਰਕਾਰਾਂ ਬਣਾਉਂਦੇ ਨੇ, ਸਰਕਾਰਾਂ ਬਣਦੀਆਂ ਨੇ।
ਹੁੰਦੀ ਆ। ਹੁਣ ਐਸਸੀ ਭਾਈਚਾਰਾ ਹੀ ਅੱਜ ਜਿਹੜਾ ਇਕੱਠਾ ਹੋਇਆ ਨਾ, ਇਹ ਇਕਜੁੱਟ ਹੋਇਆ ਵਾ ਔਰ ਭਾਈਚਾਰਾ ਜਿਹੜਾ ਐਸਸੀ ਆਪਾਂ ਸਾਰੇ ਇਕੱਠੇ ਹੋਏ।
ਕਿਹੜਾ ਮੁਹੱਲਾ ਤੇ ਕਿਹੜਾ ਇਲਾਕਾ ਤੁਹਾਡਾ ਜੀ?
ਸਾਡਾ ਟੋਟਲ ਜੀ, ਸਾਡਾ ਪਿੰਡ ਹੈ ਜੀ, ਆਪਾਂ ਇੱਥੇ ਦੇ ਵਸਨੀਕ ਆ, ਪਿੰਡ ਮਾਹਲ ਦੇ ਹੈਗੇ ਆ, 85 ਨੰਬਰ ਵਾਰਡ ਦੇ ਆ, ਅਸੀਂ ਸਾਰੇ ਇਕੱਠੇ ਆ, ਅਸੀਂ ਸਾਰੇ ਭਰਾ ਇਕੱਠੇ ਆ।
ਬਾਕੀ ਸਾਰੇ ਥੱਲੇ ਥੱਲੇ। ਬਾਕੀ ਸਾਰੇ ਥੱਲੇ ਥੱਲੇ। ਬਾਕੀ ਸਾਰੇ ਥੱਲੇ ਥੱਲੇ।